ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਪਤਨੀ ਮਹਾਰਾਣੀ ਜਿੰਦਾ ਕਿਸੇ ਸਮੇਂ ਸਿੱਖ ਰਾਜ ਦੀ ਸਭ ਤੋਂ ਸ਼ਕਤੀਸ਼ਾਲੀ ਔਰਤ ਹੁੰਦੀ ਸੀ, ਪਰੰਤੂ ਮਹਾਰਾਜੇ ਦੀ ਮੌਤ ਤੋਂ ਬਾਅਦ ਹਾਲਾਤ ਅਜਿਹੇ ਬਦਲੇ ਕਿ ਮਹਾਰਾਣੀ ਜਿੰਦਾ ਦੀ ਜ਼ਿੰਦਗੀ ਕੱਖਾਂ ਵਾਂਗ ਰੁਲ ਗਈ। ਮਹਾਰਾਣੀ ਜਿੰਦਾ ਦੀ ਬਦਕਿਸਮਤੀ ਨੇ ਉਸ ਦੀ ਮੌਤ ਤੋਂ ਬਾਅਦ ਵੀ ਉਸ ਦਾ ਪਿੱਛਾ ਨਹੀਂ ਛੱਡਿਆ। ਮਹਾਰਾਣੀ ਜਿੰਦਾ ਦੀ ਰੂਹ ਨੂੰ ਮਰਨ ਤੋਂ 6 ਦਹਾਕਿਆਂ ਬਾਅਦ ਵੀ ਸ਼ਾਂਤੀ ਨਹੀਂ ਮਿਲੀ। ਆਖਰਕਾਰ ਉਸ ਦੀ ਮੌਤ ਤੋਂ 61 ਸਾਲਾਂ ਬਾਅਦ ਉਸ ਦੀ ਅੰਤਿਮ ਇੱਛਾ ਪੂਰੀ ਹੋਈ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਮਹਾਰਾਣੀ ਜਿੰਦਾ ਦੇ ਆਖਰੀ ਸਮੇਂ ਅਤੇ ਉਸ ਦੀ ਅੰਤਿਮ ਇੱਛਾ ਬਾਰੇ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ, ਜਿਸ ਦੇ ਲਈ ਉਸ ਦੀ ਰੂਹ 6 ਦਹਾਕਿਆਂ ਤੱਕ ਇੰਤਜ਼ਾਰ ਕਰਦੀ ਰਹੀ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ। ਅਸਲ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਸਿੱਖ ਰਾਜ ਦੇ ਨਾਲ-ਨਾਲ ਮਹਾਰਾਣੀ ਜਿੰਦਾ ਦੇ ਹਾਲਾਤ ਵੀ ਬਦਲਣੇ ਸ਼ੁਰੂ ਹੋ ਗਏ। ਮਹਾਰਾਜਾ ਖੜਕ ਸਿੰਘ, ਮਹਾਰਾਜਾ ਸ਼ੇਰ ਸਿੰਘ ਅਤੇ ਕੰਵਰ ਨੌ ਨਿਹਾਲ ਸਿੰਘ ਵੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਕੇ ਮਾਰੇ ਗਏ। ਇਸ ਤੋਂ ਬਾਅਦ ਸਿੱਖ ਰਾਜ ਦਾ ਇੱਕੋ ਇੱਕ ਵਾਰਸ ਨਾਬਾਲਿਗ ਦਲੀਪ ਸਿੰਘ ਹੀ ਬਚਿਆ ਸੀ, ਜਿਸ ਦੀ ਦੇਖ-ਰੇਖ ਮਹਾਰਾਣੀ ਜਿੰਦਾ ਦੇ ਜ਼ਿੰਮੇ ਸੀ। ਇਸ ਤਰ੍ਹਾਂ ਸਿੱਖ ਰਾਜ ਦੀ ਸਾਰੀ ਜ਼ਿੰਮੇਵਾਰੀ ਵੀ ਮਹਾਰਾਣੀ ਜਿੰਦਾ ਦੇ ਮੋਢਿਆਂ ਤੇ ਆ ਪਈ। ਐਂਗਲੋ ਸਿੱਖ ਜੰਗਾਂ ਵਿੱਚ ਸਿੱਖਾਂ ਦੀ ਹਾਰ ਤੋਂ ਬਾਅਦ ਅੰਗਰੇਜ਼ਾਂ ਨੇ 1849 ਈਸਵੀ ਵਿੱਚ ਸਿੱਖ ਰਾਜ ਦੇ ਪੂਰੇ ਇਲਾਕੇ ਤੇ ਕਬਜ਼ਾ ਕਰ ਲਿਆ। ਅੰਗਰੇਜ਼ਾਂ ਨਾਲ ਹੋਏ ਸਮਝੌਤੇ ਅਨੁਸਾਰ ਕੁਝ ਸਮੇਂ ਲਈ ਨਾਬਾਲਿਗ ਦਲੀਪ ਸਿੰਘ ਨੂੰ ਮਹਾਰਾਜਾ ਥਾਪ ਦਿੱਤਾ ਗਿਆ ਅਤੇ ਮਹਾਰਾਣੀ ਜਿੰਦਾ ਨੂੰ ਉਸ ਦਾ ਰੀਜੈਂਟ ਯਾਨੀ ਪ੍ਰਤੀਪਾਲਕ ਬਣਾ ਦਿੱਤਾ ਗਿਆ। ਮਹਾਰਾਣੀ ਫੌਜੀ ਸਰਦਾਰਾਂ ਅਤੇ ਦਰਬਾਰੀਆਂ ਨਾਲ ਲਗਾਤਾਰ ਰਾਬਤਾ ਰੱਖਦੀ ਰਹੀ, ਜੋ ਅੰਗਰੇਜ਼ਾਂ ਨੂੰ ਰਾਸ ਨਾ ਆਇਆ। ਅੰਗਰੇਜ਼ਾਂ ਨੇ ਬਗਾਵਤ ਦਾ ਬਹਾਨਾ ਬਣਾ ਕੇ ਮਹਾਰਾਣੀ ਨੂੰ ਸ਼ੇਖੂਪੁਰਾ ਦੇ ਕਿਲ੍ਹੇ ਵਿੱਚ ਕੈਦ ਕਰ ਲਿਆ। ਉਸ ਵੇਲੇ ਮਹਾਰਾਜਾ ਦਲੀਪ ਸਿੰਘ ਦੀ ਉਮਰ ਮਹਿਜ 11 ਸਾਲਾਂ ਦੀ ਸੀ। ਅੰਗਰੇਜ਼ਾਂ ਨੇ ਮਹਾਰਾਣੀ ਦੀ 1.5 ਲੱਖ ਰੁਪਏ ਦੀ ਲਗਾਈ ਗਈ ਪੈਨਸ਼ਨ ਵੀ ਅੱਧੀ ਕਰ ਦਿੱਤੀ। ਨਜ਼ਰਬੰਦੀ ਦੇ ਦੌਰਾਨ ਵੀ ਮਹਾਰਾਣੀ ਜਿੰਦਾ ਆਪਣੇ ਰਾਜ ਭਾਗ ਨੂੰ ਮੁੜ ਖੜ੍ਹਾ ਕਰਨ ਦੀਆਂ ਵਿਉਂਤਾਂ ਘੜਦੀ ਰਹੀ, ਜਿਸ ਕਾਰਨ ਅੰਗਰੇਜ਼ਾਂ ਨੇ ਉਸ ਨੂੰ ਪੰਜਾਬ ਤੋਂ ਦੂਰ ਬਨਾਰਸ ਭੇਜ ਦਿੱਤਾ। ਇਸੇ ਦੌਰਾਨ ਅੰਗਰੇਜ਼ ਮਹਾਰਾਜਾ ਦਲੀਪ ਸਿੰਘ ਨੂੰ ਵੀ ਆਪਣੇ ਨਾਲ ਇੰਗਲੈਂਡ ਲੈ ਗਏ। ਮਹਾਰਾਣੀ ਕਿਸੇ ਤਰ੍ਹਾਂ ਬਨਾਰਸ ਤੋਂ ਨਿਕਲ ਕੇ ਨੇਪਾਲ ਪਹੁੰਚਣ ਵਿੱਚ ਸਫਲ ਹੋ ਗਈ ਅਤੇ ਉਹ ਕਈ ਸਾਲ ਨੇਪਾਲ ਦੇ ਬਾਦਸ਼ਾਹ ਦੇ ਰਹਿਮੋ ਕਰਮ ਤੇ ਰਹੀ। ਇਸ ਵਿਛੋੜੇ ਤੋਂ ਲਗਭਗ 13 ਸਾਲਾਂ ਬਾਅਦ 1861 ਈਸਵੀ ਵਿੱਚ ਮਹਾਰਾਣੀ ਜਿੰਦਾ ਅਤੇ ਮਹਾਰਾਜਾ ਦਲੀਪ ਸਿੰਘ ਨੂੰ ਮਿਲਣ ਦੀ ਆਗਿਆ ਦਿੱਤੀ ਗਈ। ਮਹਾਰਾਜਾ ਦਲੀਪ ਸਿੰਘ ਕਲਕੱਤੇ ਆ ਕੇ ਆਪਣੀ ਮਾਂ ਨੂੰ ਮਿਲਿਆ ਅਤੇ ਉਸ ਨੂੰ ਆਪਣੇ ਨਾਲ ਹੀ ਇੰਗਲੈਂਡ ਲੈ ਗਿਆ। ਮਹਾਰਾਣੀ ਨੂੰ ਦਲੀਪ ਸਿੰਘ ਤੋਂ ਅਲੱਗ ਕੈਂਸਿੰਗਟਨ ਦੇ ਅਬਿੰਗਡਨ ਹਾਊਸ ਵਿੱਚ ਰੱਖਿਆ ਗਿਆ। ਦੁੱਖ ਤਕਲੀਫਾਂ ਨਾਲ ਜੂਝਦਿਆਂ ਇੱਥੇ ਹੀ ਮਹਾਰਾਣੀ ਜਿੰਦਾ ਦੀ 1 ਅਗਸਤ 1863 ਈਸਵੀ ਨੂੰ ਮੌਤ ਹੋ ਗਈ। ਮਹਾਰਾਣੀ ਜਿੰਦਾ ਦੀ ਅੰਤਿਮ ਇੱਛਾ ਸੀ ਕਿ ਉਸ ਦਾ ਅੰਤਿਮ ਸੰਸਕਾਰ ਲਾਹੌਰ ਵਿਖੇ ਕੀਤਾ ਜਾਵੇ ਅਤੇ ਉਸ ਦੀ ਸਮਾਧ ਉਸ ਦੇ ਪਤੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹੀ ਬਣਾਈ ਜਾਵੇ, ਪਰੰਤੂ ਅੰਗਰੇਜ਼ਾਂ ਨੇ ਮਹਾਰਾਜਾ ਦਲੀਪ ਸਿੰਘ ਨੂੰ ਅਜਿਹਾ ਕਰਨ ਦੀ ਆਗਿਆ ਨਹੀਂ ਦਿੱਤੀ। ਅਸਲ ਵਿੱਚ ਅੰਗਰੇਜ਼ਾਂ ਨੂੰ ਡਰ ਸੀ ਕਿ ਜੇਕਰ ਮਹਾਰਾਣੀ ਦਾ ਅੰਤਿਮ ਸੰਸਕਾਰ ਲਾਹੌਰ ਵਿਖੇ ਕਰਨ ਦੀ ਇਜਾਜ਼ਤ ਦੇ ਦਿੱਤੀ ਗਈ ਤਾਂ ਪੰਜਾਬ ਵਿੱਚ ਉਹਨਾਂ ਦੇ ਖਿਲਾਫ ਬਗਾਵਤ ਉੱਠ ਸਕਦੀ ਹੈ। ਇਸੇ ਉਧੇੜ ਬੁਣ ਵਿੱਚ ਅੰਗਰੇਜ਼ਾਂ ਨੇ 6 ਮਹੀਨੇ ਲੰਘਾ ਦਿੱਤੇ। 6 ਮਹੀਨਿਆਂ ਬਾਅਦ ਅੰਗਰੇਜ਼ਾਂ ਨੇ ਮਹਾਰਾਣੀ ਦਾ ਅੰਤਿਮ ਸੰਸਕਾਰ ਨਾਸਿਕ ਵਿਖੇ ਕਰਨ ਦੀ ਆਗਿਆ ਦਿੱਤੀ। 1864 ਈਸਵੀ ਵਿੱਚ ਮਹਾਰਾਜਾ ਦਲੀਪ ਸਿੰਘ ਆਪਣੀ ਮਾਤਾ ਦੀ ਦੇਹ ਨੂੰ ਨਾਸਿਕ ਲੈ ਕੇ ਆਇਆ ਤੇ ਨਰਮਦਾ ਨਦੀ ਦੇ ਕੰਢੇ ਤੇ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਮਹਾਰਾਣੀ ਜਿੰਦਾ ਦੀਆਂ ਅਸਥੀਆਂ ਨਰਮਦਾ ਨਦੀ ਦੇ ਕੰਢੇ ਬਣਾਈ ਗਈ ਉਸ ਦੀ ਸਮਾਧ ਵਿੱਚ ਹੀ ਸੁਰੱਖਿਅਤ ਰੱਖ ਦਿੱਤੀਆਂ ਗਈਆਂ, ਤਾਂ ਜੋ ਭਵਿੱਖ ਵਿੱਚ ਮੌਕਾ ਮਿਲਣ ਤੇ ਉਹਨਾਂ ਨੂੰ ਲਾਹੌਰ ਵਿਖੇ ਲਿਜਾ ਕੇ ਅੰਤਿਮ ਰਸਮਾਂ ਪੂਰੀਆਂ ਕੀਤੀਆਂ ਜਾ ਸਕਣ। ਪਰੰਤੂ ਮਹਾਰਾਣੀ ਜਿੰਦਾ ਦੀਆਂ ਇਹਨਾਂ ਅਸਥੀਆਂ ਨੂੰ ਆਪਣੇ ਸਹੀ ਟਿਕਾਣੇ ਤੇ ਪਹੁੰਚਣ ਵਿੱਚ ਹੀ 6 ਦਹਾਕੇ ਲੱਗ ਗਏ। ਇਸ ਦੌਰਾਨ 1893 ਈਸਵੀ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਵੀ ਮੌਤ ਹੋ ਗਈ ਅਤੇ ਮਹਾਰਾਣੀ ਜਿੰਦਾ ਦੀ ਰੂਹ ਆਪਣੀ ਸ਼ਾਂਤੀ ਲਈ ਇੰਤਜ਼ਾਰ ਹੀ ਕਰਦੀ ਰਹੀ। ਆਖਿਰਕਾਰ ਮਹਾਰਾਣੀ ਜਿੰਦਾ ਦੀ ਇਹ ਅੰਤਿਮ ਇੱਛਾ ਉਸ ਦੀ ਪੋਤਰੀ ਰਾਜਕੁਮਾਰੀ ਬਾਂਬਾ ਸਦਰਲੈਂਡ ਨੇ ਪੂਰੀ ਕੀਤੀ। ਅਸਲ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਪੁੱਤਰੀ ਰਾਜਕੁਮਾਰੀ ਬਾਂਬਾ ਸਦਰਲੈਂਡ ਨੂੰ ਆਪਣੀ ਦਾਦੀ ਮਹਾਰਾਣੀ ਜਿੰਦਾ ਦੀ ਆਖਰੀ ਇੱਛਾ ਬਾਰੇ ਪਤਾ ਸੀ। ਉਸਨੇ ਆਪਣੀ ਦਾਦੀ ਦੀ ਇਹ ਆਖਰੀ ਇੱਛਾ ਪੂਰੀ ਕਰਨ ਲਈ ਪੂਰੀ ਵਾਹ ਲਗਾਈ। ਲੰਬੇ ਸਮੇਂ ਬਾਅਦ ਉਸ ਨੂੰ ਆਪਣੀਆਂ ਇਹਨਾਂ ਕੋਸ਼ਿਸ਼ਾਂ ਵਿੱਚ ਕਾਮਯਾਬੀ ਮਿਲ ਸਕੀ। ਮਹਾਰਾਣੀ ਜਿੰਦਾ ਦੀ ਮੌਤ ਤੋਂ 61 ਸਾਲਾਂ ਬਾਅਦ ਅੰਗਰੇਜ਼ਾਂ ਨੇ ਉਸ ਦੀਆਂ ਅਸਥੀਆਂ ਲਾਹੌਰ ਲੈ ਕੇ ਜਾਣ ਦੀ ਇਜਾਜ਼ਤ ਦੇ ਦਿੱਤੀ। 1924 ਈਸਵੀ ਵਿੱਚ ਰਾਜਕੁਮਾਰੀ ਬਾਂਬਾ ਨਾਸਿਕ ਪਹੁੰਚੀ ਅਤੇ ਆਪਣੀ ਦਾਦੀ ਦੀ ਸਮਾਧੀ ਵਿੱਚੋਂ ਉਸ ਦੀਆਂ ਅਸਥੀਆਂ ਹਾਸਲ ਕੀਤੀਆਂ। ਫਿਰ ਉਹ ਆਪਣੇ ਪੁਰਖਿਆਂ ਦੇ ਇਲਾਕੇ ਲਾਹੌਰ ਪਹੁੰਚੀ, ਜਿੱਥੇ ਉਸਨੇ ਮਹਾਰਾਣੀ ਜਿੰਦਾ ਦੀਆਂ ਅੰਤਿਮ ਰਸਮਾਂ ਪੂਰੀਆਂ ਕੀਤੀਆਂ। ਇਸ ਦੇ ਨਾਲ ਹੀ ਉਸਨੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਕੋਲ ਹੀ ਮਹਾਰਾਣੀ ਜਿੰਦਾ ਦੀ ਸਮਾਧ ਦਾ ਵੀ ਨਿਰਮਾਣ ਕਰਵਾਇਆ ਅਤੇ ਸਿੱਖ ਰਾਜ ਦੀ ਇਸ ਸਭ ਤੋਂ ਸ਼ਕਤੀਸ਼ਾਲੀ ਔਰਤ ਦੀ ਆਖਰੀ ਇੱਛਾ ਪੂਰੀ ਕਰਕੇ ਉਸ ਦੀ ਰੂਹ ਨੂੰ ਸਕੂਨ ਪਹੁੰਚਾਇਆ। ਇਸ ਤਰ੍ਹਾਂ ਲੰਬਾ ਸਮਾਂ ਆਪਣੀ ਮਿੱਟੀ ਅਤੇ ਵਤਨ ਤੋਂ ਦੂਰ ਰਹੀ ਮਹਾਰਾਣੀ ਜਿੰਦਾ ਆਖਿਰਕਾਰ ਆਪਣੀ ਇੱਛਾ ਅਨੁਸਾਰ ਆਪਣੀ ਮਿੱਟੀ ਵਿੱਚ ਹਮੇਸ਼ਾ ਲਈ ਲੀਨ ਹੋ ਗਈ। ਅੱਜ ਵੀ ਲੋਕ ਮਹਾਰਾਜਾ ਰਣਜੀਤ ਸਿੰਘ ਅਤੇ ਮਹਾਰਾਣੀ ਜਿੰਦਾ ਦੀਆਂ ਸਮਾਧਾਂ ਤੇ ਜਾ ਕੇ ਉਹਨਾਂ ਨੂੰ ਸਿਜਦਾ ਕਰਦੇ ਹਨ। ਦੋਸਤੋ, ਇਸ ਤਰ੍ਹਾਂ ਦੇ ਹੋਰ ਜਾਣਕਾਰੀ ਭਰਪੂਰ ਅਤੇ ਇਤਿਹਾਸਿਕ ਵੀਡੀਓਜ਼ ਦੇਖਣ ਲਈ ਚੈਨਲ Rangpunjabi ਨੂੰ ਸਬਸਕ੍ਰਾਈਬ ਕਰੋ।